ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jalandhar Times. ਤੁਹਾਨੂੰ ਦੱਸ ਦਈਏ ਕਿ ਇੱਕ ਜਿਹੜੀ ਖਬਰ ਆ, ਜਿਹੜਾ ਟਾਂਡਾ ਫਾਟਕ ਦੇ ਨਜ਼ਦੀਕ ਬਿਲਕੁਲ ਦੱਸਿਆ ਰਿਹਾ ਕਿ ਕਾਰ ਦੇ ਜਿਹੜਾ ਕਿ ਅ, ਸ਼ੀਸ਼ੇ ਜਿਹੜੇ ਕਿ ਤੋੜੇ ਗਏ ਆ।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਟਾਂਡਾ ਫਾਟਕ ਦੇ ਕੋਲ ਹੀ ਜਿਹੜਾ ਜਿਹੜੀ ਹੈ ਗੱਡੀ ਦੇ ਦੇਖ ਸਕਦੇ ਹੋ ਜਿਹੜੇ ਸ਼ੀਸ਼ੇ ਤੋੜੇ ਹੋਏ ਹੈ।
ਸੋ ਫੈਮਿਲੀ ਵੀ ਜਿਹੜੀ ਇੱਥੇ ਬਾਹਰ ਖੜੀ ਹੈ, ਸੋ ਉਹਨਾਂ ਨਾਲ ਗੱਲਬਾਤ ਕਰਦੇ ਕਿ ਜਿਹੜਾ ਸਾਰਾ ਮਾਮਲਾ ਕੀ ਸੀਗਾ।
ਤਾਂ ਬਿਲਕੁਲ ਦੇਖ ਸਕਦੇ ਹੋ ਘਰ ਦੇ ਬਾਹਰ ਗੱਡੀ ਖੜੀ ਹੈ ਤੇ ਗੱਡੀ ਦੇ ਜਿਹੜੇ ਸ਼ੀਸ਼ੇ ਤੋੜੇ ਹੋਏ ਦੇਖ ਸਕਦੇ ਹੋ, ਜਿਹੜੇ
ਅਬਾ ਅੱਜ ਅੱਜ ਭਾਜੀ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਚਾਰੋਂ ਤਰਫ ਜਿਹੜੇ ਗੱਡੀ ਦੇ ਸ਼ੀਸ਼ੇ ਜਿਹੜੇ ਚਕਨਾਚੂਰ ਕਰ ਦਿੱਤੇ ਆ।
ਭਾਜੀ, ਕੀ ਸਾਰੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਇੱਦਾਂ ਹੀ, ਮੇਰੇ ਪਿੱਛੇ ਬਿਲਕੁਲ ਫੈਕਟਰੀ ਹੈਗੀ ਸੈਣੀ ਸਟੀਲ ਇੰਡਸਟਰੀ, ਉਹ ਸਰੀਏ ਦਾ ਕੰਮ ਕਰਦੇ, ਤੇਜ਼ਾਬੀ ਆਇਲ ਸਾਰਾ ਇੱਥੋਂ ਪੋਲਿਊਸ਼ਨ ਕਰਦੇ ਬਹੁਤ।
ਹੂੰ
ਸਾਡੇ ਰਾਤ ਨੂੰ ਤੇਜ਼ਾਬ ਘਰਾਂ ਦੇ ਅੰਦਰ ਆਉਂਦਾ, ਅਸੀਂ ਰਾਤ ਭਰ ਸੌ ਨਹੀਂ ਪਾਉਂਦੇ। ਇੱਕ ਸਾਲ ਦੀ ਮੇਰੀ ਛੋਟੀ ਕੁੜੀ ਹੈ ਅਤੇ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਰਾਤ ਨੂੰ। ਸਾਡੇ ਕੋਲ ਵੈਸੇ ਨਹੀਂ ਸੌ ਹੁੰਦਾ, ਦਿਨ ਨੂੰ ਖੜ੍ਹ ਖੜ੍ਹ ਕਰਦੇ। ਵਰਕਿੰਗ ਡੇ 'ਚ ਅਸੀਂ ਕੁਛ ਨਹੀਂ ਕਹਿੰਦੇ, ਤੁਸੀਂ ਜੋ ਮਰਜ਼ੀ ਕਰੋ। ਇਹਨਾਂ ਨੂੰ ਕਿਹਾ ਸੀਗਾ ਐਤਵਾਰ ਤੁਸੀਂ ਨਾ ਕਰਿਆ ਕਰੋ, ਸਾਨੂੰ ਪਰੇਸ਼ਾਨੀ ਹੁੰਦੀ।
ਹੂੰ
ਐਤਵਾਰ ਸਾਨੂੰ ਮਹੀਨੇ ਦੇ ਚਾਰ ਛੁੱਟੀਆਂ ਮਿਲਦੀਆਂ ਸਰ, ਉਸੇ ਦਿਨ ਰੈਸਟ ਮਾਰਨ ਨੂੰ ਇਹ ਨਹੀਂ ਕੀਤੀ। ਇਹਨਾਂ ਨੇ ਗਾਲਾਂ ਕੱਢੀਆਂ, ਮੈਨੂੰ ਧਮਕੀ ਦਿੱਤੀ।
ਹੂੰ
ਬਕਾਇਦਾ ਮੈਂ ਵੀਡੀਓ ਬਣਾਈ, ਇਹਨਾਂ ਨੂੰ ਕਿਹਾ ਹੱਥ ਜੋੜ ਕੇ ਬੇਨਤੀ ਆ, ਤੁਸੀਂ ਐਤਵਾਰ ਕਮ ਸੇ ਕਮ ਛੁੱਟੀ ਨਾ ਕਰਿਆ ਕਰੋ। ਇਹ ਮੈਨੂੰ ਕਹਿੰਦਾ ਤੂੰ ਟਕੇ ਦਾ ਬੰਦਾ ਨਹੀਂ, ਤੂੰ ਮੈਨੂੰ ਬਾਹਰ ਮਿਲ, ਮੈਂ ਤੈਨੂੰ ਦੱਸੂਗਾ ਕਹਿੰਦਾ।
ਹੂੰ ਹੂੰ
ਸਾਡੇ 'ਚ ਆਪਸ 'ਚ ਉਹਦੀ ਬਹਿਸ ਹੋਈ, ਇਹਨਾਂ ਨੇ ਪਰਚਾ ਦਿੱਤਾ ਅਤੇ ਉਸ ਤੋਂ ਬਾਅਦ ਅੱਜ ਕੰਪਲੇਂਟ, ਹਾਲੇ ਪਰਚਾ ਅਸੀਂ ਵੀ ਦੇਣ ਜਾਣਾ ਸੀਗਾ, ਅਸੀਂ ਸਾਡੇ ਨਾਲ ਫੋਨ 'ਤੇ ਗੱਲ ਹੋ ਗਈ ਸੀ।
ਉਹਨਾਂ ਨੇ ਕਾਹਦਾ ਪਰਚਾ ਦਿੱਤਾ?
ਉਹਨਾਂ ਨੇ ਇਹ ਪਰਚਾ ਦਿੱਤਾ, ਇਹ ਸਾਡੇ ਉੱਥੇ ਆ ਕੇ ਸਾਨੂੰ ਗਾਲਾਂ ਕੱਢੀਆਂ, ਸਾਡੇ ਇੱਟਾਂ ਮਾਰੀਆਂ। ਵੀਡੀਓ ਬਣੀ ਆ ਮੇਰੇ ਕੋਲ, ਕੋਈ ਮੈਂ ਇੱਟਾਂ ਨਹੀਂ ਮਾਰੀਆਂ, ਕੋਈ ਕੁਛ ਨਹੀਂ ਕੀਤਾ। ਇਹਨਾਂ ਨੇ ਪਰਚਾ ਦਿੱਤਾ ਮੇਰੇ ਕੋਲ। ਹੁਣ ਮੈਂ ਜਾਣਾ ਸੀਗਾ, ਅਸੀਂ ਪੁਲਿਸ ਵਾਲਿਆਂ ਨਾਲ ਜਾ ਕੇ ਮਿਲਣਾ ਸੀਗਾ, ਥਾਣੇ ਜਾਣਾ ਸੀਗਾ ਅਸੀਂ। ਦੋ ਦਿਨ ਮੈਂ ਬਾਹਰ ਰਿਹਾ ਕੰਮ 'ਤੇ। ਜਦੋਂ ਅੱਜ ਆਏ ਆ, ਅੱਜ ਰਾਤ ਨੂੰ ਗੱਡੀ ਭੰਨਤੀ ਸੀ। ਸਵੇਰੇ ਸਾਢੇ ਗਿਆਰਾਂ ਵਜੇ ਜਾਣਾ ਆ ਅਤੇ ਅੱਜ ਰਾਤ ਨੂੰ ਗੱਡੀ ਭੰਨਤੀ ਇਹਨਾਂ ਨੇ।
ਨਹੀਂ, ਅੱਜ ਦਾ ਗੱਡੀ ਕਿਹਨਾਂ ਨੇ ਭੰਨੀ ਤਾਂ ਕਿੱਦਾਂ ਹੋਇਆ ਸਾਰਾ ਵਾਕਿਆ ਸਾਰਾ?
ਉਹ ਗੱਡੀ ਦੋ ਫੀਗੋ ਦੇ ਵਿੱਚ ਆਏ ਆ, ਡਾਲੇ ਵਾਲੀ ਸੀਗੀ, ਪਿੱਛੇ ਡਾਲਾ ਸੀਗਾ ਅਤੇ ਇੱਥੋਂ ਦੀ ਰੋਕ ਕੇ ਇੱਥੋਂ ਗੇੜੀ ਲਗਾ ਕੇ ਪੂਰੀ ਸਾਹਮਣੇ ਗੱਡੀ ਰੋਕੀ ਉਹਨਾਂ ਨੇ।
ਕਿੰਨੇ ਮੁੰਡੇ ਸੀ ਭਾਜੀ?
ਦੋ ਮੁੰਡੇ ਸੀਗੇ ਜੀ। ਹਲੇ ਬਾਕੀ ਵੀਡੀਓ ਨਿਕਲਦੀ ਪਈ ਹੈ ਕੈਮਰੇ ਦੀ।
ਅੱਛਾ, ਦੋ ਮੁੰਡੇ।
ਉਹਨਾਂ ਦੀ ਗੱਡੀ ਉੱਥੇ ਰੁਕੀ, ਕੈਮਰੇ ਸਾਰਾ ਕੁਝ ਆ ਗਿਆ ਅਤੇ ਉਹ ਹੁਣ
ਤੇ ਮੁੰਡੇ ਸਾਰੇ ਪਿੱਛੇ ਦੇ ਹੀ ਭਾਜੀ ਆ ਦੋਨੋਂ?
ਉਹਨਾਂ ਦਾ ਨਹੀਂ ਮੈਨੂੰ ਪਤਾ ਜੀ।
ਮਤਲਬ ਅਣਪਛਾਤੇ ਮੁੰਡੇ ਸੀਗੇ।
ਜਿਹੜਾ ਮਾਲਕ ਆ, ਜਿਹਦੇ ਨਾਲ ਸਾਡੀ ਗੱਲ ਹੋਈ ਸੀਗੀ, ਬਹਿਸ ਜਿਹੀ ਹੋਈ ਸੀਗੀ, ਉਹ ਇੱਥੇ ਆਇਆ।
ਹਾਂ,
ਉਹਨੇ ਆ ਕੇ ਇੱਥੇ ਮੈਨੂੰ ਗਾਲ ਕੱਢ ਕੇ ਪੁਲਿਸ ਦੇ ਸਾਹਮਣੇ ਇੱਥੋਂ ਗਿਆ। ਪੁਲਿਸ ਇੱਥੇ ਨੋਟ ਕਰਦੀ ਵੀ, ਪੁਲਿਸ ਨੇ ਵੀ ਇੰਨੀ ਗੱਲ ਕਹੀ ਕਿ ਹਾਂ ਵੀ ਦੇਖ ਲਿਆ ਸੀ, ਉਹ ਉਹੀ ਆ।
ਅੱਛਾ,
ਪੁਲਿਸ ਨੇ ਆਪਣੇ ਮੂੰਹ ਇੰਨੀ ਗੱਲ ਕਹੀ ਕਿ ਉਹ ਆਇਆ ਬੰਦਾ ਉਹੀ ਆ।
ਇਹ ਪੀਸੀਆਰ ਵਾਲੇ ਜਿਹੜੇ ਆਏ ਆ?
ਪਰ ਜਿਹੜੇ ਮੁੰਡੇ ਗੱਡੀ ਜਿਹੜੇ ਗੱਡੀ 'ਚ ਮੁੰਡੇ ਆਏ ਸੀਗੇ, ਉਹ ਅਣਪਛਾਤੇ ਸੀਗੇ।
ਹਾਂਜੀ, ਪੀਸੀਆਰ ਵਾਲੇ। ਹਾਂਜੀ, ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਹਾਲੇ ਦੇਖਿਆ ਨਹੀਂ, ਵੀਡੀਓ ਦੇ ਵਿੱਚ ਆਣਗੇ, ਵੀਡੀਓ ਹਾਲੇ ਨਿਕਾਲਦੇ ਪਏ ਆ।
ਉਹਨਾਂ ਦੇ ਬਾਰੇ ਨਹੀਂ ਤੁਹਾਨੂੰ ਪਤਾ ਕੌਣ ਆ ਜਾਂ ਕੀ ਗੱਲਬਾਤ ਆ? ਹੂੰ
ਆਹ ਮੇਰੀ ਵਾਈਫ ਆ, ਮੇਰਾ ਬੱਚਾ ਆ ਗਿਆ ਜੀ।
ਭਾਈ ਝਗੜੇ ਦਾ ਵੈਸੇ ਕਾਰਨ ਕੀ ਹੈ ਸਾਰਾ? ਜੇ ਚਲੋ ਗੱਡੀ ਦੇ ਸ਼ੀਸ਼ੇ ਟੁੱਟੇ ਉਹ ਤਾਂ ਆਪਾਂ ਦੇਖ ਰਹੇ ਹਾਂ, ਕਿਉਂਕਿ ਇੱਥੇ ਤੁਹਾਡੀ ਰਿਹਾਇਸ਼ ਵੀ ਇੱਥੇ ਹੀ ਹੈ।
ਹਾਂਜੀ, ਰਿਹਾਇਸ਼ੀ ਇੱਥੇ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਮੈਂ ਸ਼ੁਰੂ ਤੋਂ ਇੱਥੇ ਕੰਮ ਕਰਦਾ, ਛੋਟੇ ਹੁੰਦੇ ਤੇ ਸੀਗਾ ਲੱਗਿਆ ਇੱਥੇ।
ਹੂੰ ਤੇ ਜਿਨ੍ਹਾਂ ਨਾਲ ਝਗੜਾ ਤੁਹਾਡਾ ਉਹ ਪਿਛਲੇ ਪਾਸੇ ਰਹਿੰਦੇ ਆ?
ਉਹ ਬਿਲਕੁਲ ਪਿਛਲੇ ਨਾਲ ਮੇਰੇ ਕੰਧਾਂ 'ਚ ਤਰੇੜਾਂ ਆ ਗਈਆਂ ਸਾਰੇ, ਸਾਰਾ ਮੇਰਾ ਘਰ ਅਨਸਿਕਿਉਰ ਹੈ।
ਅੱਛਾ, ਤੁਸੀਂ ਕਹਿਣ ਗਏ ਸੀ ਉਹਨਾਂ ਨੂੰ?
ਹਾਂਜੀ, ਬਥੇਰੀ ਵਾਰੀ ਕਿਹਾ ਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇਹਨਾਂ ਦਾ ਕਹਿਣਾ ਕਿ ਜਿਹੜਾ ਪਿੱਛੇ ਇੱਕ ਫੈਕਟਰੀ ਆ, ਸੋ ਜਿਹੜਾ ਕਿ ਉੱਥੇ ਦਾ ਕੰਮ ਚੱਲਦਾ, ਜਿਹਦੇ ਕਰਕੇ ਸਾਡੇ ਇੱਥੇ ਘਰ ਜਿਹੜਾ ਕੀ ਹੈ ਜਗ੍ਹਾ ਦੇ ਉੱਪਰ ਹੈ ਰਹਿੰਦੇ ਆ। ਸੋ ਇਹਨਾਂ ਦਾ ਕਹਿਣਾ ਕਿ ਉੱਥੇ ਜਿਹੜੀ ਸਾਰੀਆਂ ਤਰੇੜਾਂ ਆ ਗਿਆ, ਸੋ ਇਹਨਾਂ ਵੱਲੋਂ ਜਦੋਂ ਰੋਕਿਆ ਗਿਆ ਤਾਂ ਇਹਨਾਂ ਜਿਹੜੀ ਕੱਲ੍ਹ ਲੜਾਈ ਝਗੜਾ ਕੁਛ ਜਿਹੜਾ ਕਿ ਹੋਇਆ ਸੀ, ਸੋ ਉਹਨਾਂ ਵੱਲੋਂ ਕਿ ਇਹਨਾਂ ਦੇ ਉੱਪਰ ਕੰਪਲੇਂਟ ਵੀ ਕੀਤੀ ਗਈ ਸੀ। ਸੋ ਇਹਨਾਂ ਦਾ ਕਹਿਣਾ ਕਿ ਅੱਜ ਮੈਂ ਵੀ ਕੰਪਲੇਂਟ ਕਰਨ ਜਾਂਦੀ ਸੀ, ਲੇਕਿਨ ਅੱਜ ਰਾਤ ਹੀ ਜਿਹੜਾ ਕੀ ਹੈ ਕਾਰਾ ਹੋ ਗਿਆ। ਸੋ ਮੇਰੀ ਕਾਰ ਦੇ ਸ਼ੀਸ਼ੇ ਆ ਜਿਹੜੇ ਦੋ ਅਣਪਛਾਤੇ ਮੁੰਡੇ ਆ ਕੇ ਇੱਥੇ ਤੋੜ ਗਏ। ਸੋ ਜਿਹੜਾ ਕਿ ਪੁਲਿਸ ਵੀ ਮੌਕੇ ਤੇ ਹੁਣ ਮੌਜੂਦ ਆ ਇੱਥੇ।
ਮੈਂ ਤਾਂ ਹੁਣੇ ਆਈ ਹਾਂ ਵੈਸੇ।
ਹੂੰ।
ਮੈਂ ਹੁਣੀ ਆਈ ਹਾਂ।
ਇਹ ਕਦੋਂ ਦਾ ਸਮੇਂ ਹੈ ਵੈਸੇ, ਇਹ ਕਦੋਂ ਹੋਇਆ ਹੈਗਾ?
ਹੁਣ ਹੀ ਕਹਿੰਦੇ ਤੋੜ ਕੇ ਗਏ ਆ।
ਹਾਂਜੀ।
ਨੌ ਵੱਜ ਕੇ ਪੈਂਤੀ ਮਿੰਟ ਤੇ ਸਾਨੂੰ ਫੋਨ ਗਿਆ ਘਰੋਂ ਤੇ ਆਪਾਂ ਫਿਰ ਇੱਧਰ ਆਏ ਗੱਡੀ ਤੇ।
ਹੂੰ ਹੂੰ
ਤੇ ਆਪਾਂ ਆਣ ਕੇ ਪੁੱਛਿਆ ਕਿ ਹੋਇਆ, ਕਹਿੰਦੇ ਉਹ ਸ਼ੀਸ਼ੇ ਤੋੜ ਕੇ ਗਏ ਮੁੰਡੇ।
ਹੂੰ
ਆਹ ਨਾਲ ਪਿੱਛੇ ਫੈਕਟਰੀ ਹੈਗੀ ਹੈ ਜੀ।
ਕੈਮਰਾ।
ਤੇ ਆ ਵੀ ਆਪਣਾ ਜਵਾਈ ਹੈ ਛੋਟਾ ਵੱਡਾ, ਇਹ ਬੇਟੀ ਹੈ ਮੇਰੀ, ਉਹ ਵੀ ਬੇਟੀ ਹੈ। ਤੇ ਆਪਾਂ ਇਸ ਕਰਕੇ ਆਏ ਇੱਧਰ।
ਮੈਡਮ, ਤੁਸੀਂ ਸੀਗੇ ਉਦੋਂ ਜਦੋਂ ਸਾਰਾ ਇਹ ਮਾਮਲਾ ਹੋਇਆ?
ਜੀ ਨਹੀਂ, ਅਸੀਂ ਸੀਗੇ ਨਹੀਂ, ਅਸੀਂ ਤਾਂ ਅੰਦਰ ਸੀਗੇ।
ਅੱਛਾ, ਤ- ਤੁਸੀਂ ਅੰਦਰ ਸੀਗੇ। ਤੁਹਾਨੂੰ- ਤੇ ਤੁਹਾਨੂੰ ਅੱਜ ਤੁਹਾਡੀ ਵਾਈਫ ਤੇ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸ਼ੀਸ਼ੇ ਤੋੜ ਕੇ ਗਿਆ ਬੰਦਾ?
ਮੈਨੂੰ ਫੋਨ ਆਇਆ ਸਾਡੇ ਨਾਲ ਦੇ ਪੜੋਸੀ ਦਾ, ਉਹਨਾਂ ਦੀ ਦੁਕਾਨ ਤੋਂ ਮੈਨੂੰ ਫੋਨ ਆਇਆ। ਉਹ ਕਹਿੰਦੇ ਤੁਹਾਡੇ ਸ਼ੀਸ਼ੇ ਸਾਰੇ ਭੰਨ ਗਏ, ਗੱਡੀ ਤੋੜ ਗਏ ਆ, ਤੇ ਉਹ ਧਮਕੀ ਦੇ ਕੇ ਗਏ ਕੱਲ ਫੇਰ ਆਵਾਂਗੇ, ਕੱਲ ਫੇਰ ਆਵਾਂਗੇ, ਕਹਿੰਦੇ ਤੂੰ ਜੋ ਕਰਨਾ ਕਹਿੰਦੇ ਕਰ ਲਾਂਗੇ।
ਹੂੰ
ਇਹ ਗੱਲ ਹੋਈ ਹੈ।
ਤੇ ਬੜਕਾਂ ਜਿਹੜੀਆਂ ਮਾਰੀਆਂ ਉਹਨਾਂ ਨੇ ਮੁਲਾਜ਼ਮਾਂ ਦੇ ਸਾਹਮਣੇ ਮਾਰੀਆਂ ਵਾ?
ਨਹੀਂ, ਮੁਲਾਜ਼ਮਾਂ ਦੇ ਸਾਹਮਣੇ ਨਹੀਂ। ਸਾਡੀ ਸਾਢੇ ਨੌ ਵਜੇ ਉਹ ਬੜਕਾ ਇੱਥੇ ਮਾਰ ਕੇ ਗਏ, ਉੱਥੇ ਦੁਕਾਨ ਤੇ ਰੋਕੇ ਗਏ, ਬਲੱਡ ਲੱਗਾ ਉੱਥੇ ਹੈਂਡਲ ਨੂੰ ਵੀ। ਤੇ ਇਹ ਪੁਲਿਸ ਨੂੰ ਮੈਂ ਫੇਰ ਫੋਨ ਕੀਤਾ, ਮੈਨੂੰ ਬਾਹਰੋਂ ਫੋਨ ਆਇਆ ਕਿ ਤੇਰੀ ਗੱਡੀ ਭੰਨ ਕੇ ਗਏ ਆ ਮਾਰਕੀਟ ਦੇ ਵਿੱਚ ਆਪਣੇ ਸਾਰੇ ਉਹ ਸਾਹਮਣੇ ਘਰ ਚ। ਉਹਨਾਂ ਨੇ ਮੈਨੂੰ ਆ ਕੇ ਫੋਨ ਕੀਤਾ।
ਅੱਛਾ, ਉਹਨਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਉਹਨਾਂ ਨੇ ਦੱਸਿਆ ਕਿ ਆ ਵੀ ਘਰੇ ਫੋਨ ਆਇਆ ਤੇ ਉਹ ਕਹਿੰਦੇ ਕਿ ਤੇਰੀ ਗੱਡੀ ਸ਼ੀਸ਼ੇ ਭੰਨ ਗਏ। ਫਿਰ ਮੈਂ ਸਿੱਧੀ ਸੌ ਨੰਬਰ ਤੇ ਪੁਲਿਸ ਨੂੰ ਫੋਨ ਕੀਤਾ, ਉਸੇ ਵੇਲੇ ਬਾਹਰ ਆਈ, ਫਿਰ ਮੈਂ ਆਪਣਾ ਸ਼ਟਰ ਖੋਲ੍ਹਿਆ।
ਪੁਲਿਸ ਅ, ਆ ਗਈ ਸੀ ਨਾਲ ਹੀ? ਪੁਲਿਸ ਆ ਗਈ ਸੀ?
ਹਾਂਜੀ, ਨਾਲ ਹੀ ਹੋ ਗਈ।
ਚਲੋ, ਸੋ ਬਿਲਕੁਲ ਪੁਲਿਸ ਨਾਲ ਵੀ ਗੱਲਬਾਤ ਕਰਦੇ ਆ। ਜਿਹੜਾ ਸਾਰਾ ਮਾਮਲਾ ਅ, ਜਿਹੜਾ ਸੀਗਾ, ਸੋ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ ਕਿ ਇਹ ਕਾਰ ਆ ਜਿਹੜੀ ਇਹਨਾਂ ਦੇ ਘਰ ਦੇ ਬਾਹਰ ਖੜੀ, ਦੱਸਿਆ ਰਿਹਾ ਚੌਦਾਂ ਸਾਲ ਤੋਂ ਇੱਥੇ ਖੜੀ ਹੁੰਦੀ ਹੈ। ਸੋ ਅੱਜ ਦੋ ਲੜਕੇ ਜਿਹੜੇ ਕਾਰ ਚ ਆਉਂਦੇ ਆ ਔਰ ਇਹਦੀ ਕਾਰ ਦੇ ਸ਼ੀਸ਼ੇ ਤੇ ਤੋੜ ਦਿੰਦੇ ਆ। ਸੋ ਪਹੁੰਚਿਆ ਹੋਇਆ, ਸੋ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਜਿਹੜਾ ਕਿ ਸਾਰਾ ਮਾਮਲਾ ਕੀ ਸੀਗਾ।
ਬਿਲਕੁਲ ਮੌਕੇ ਤੇ ਡਿਊਟੀ ਅਫਸਰ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਹੈ ਸਾਰੀ। ਜਿਹੜੇ ਆਰੋਪ ਲਗਾ ਰਹੇ ਕਿ ਜਿਹੜੇ ਪਿਛਲੇ ਪਾਸੇ ਜਿਹੜੇ ਫੈਕਟਰੀ ਵਾਲੇ ਜਿਹੜੇ
ਸੋ ਬਿਲਕੁਲ ਆ ਜਿਹੜੇ ਕਿ ਇਹਨਾਂ ਵੱਲੋਂ ਆਰੋਪ ਵੀ ਲਗਾਏ ਜਾ ਰਹੇ ਕਿ ਇਹ ਜਿਹੜਾ ਜਿਹੜੀ ਫੈਕਟਰੀ ਉੱਪਰ ਆਰੋਪ ਲਗਾ ਰਹੇ ਕਿ ਉਹਨਾਂ ਕਰਕੇ ਜਿਹੜਾ ਕਿ ਇਹ ਸਾਡੇ ਤਰੇੜਾਂ ਆਈਆਂ। ਸੋ ਸਾਡਾ ਚੈਨਲ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦਾ, ਸੋ ਇਹਨਾਂ ਦੇ ਆਪਣੇ ਨਿੱਜੀ ਆਰੋਪ ਨੇ।
ਬੜਕਾ ਕਹਿੰਦੇ ਤੁਹਾਡੇ ਸਾਹਮਣੇ ਮਾਰ ਕੇ ਗਏ ਮੁੰਡੇ, ਦੁਬਾਰਾ ਗੱਡੀ ਟੋ- ਸ਼ੀਸ਼ੇ ਤੋੜਨ ਤੋਂ ਬਾਅਦ ਫਿਰ ਬੜਕਾ ਮਾਰ ਕੇ ਗਏ ਕਹਿੰਦੇ ਮੁੰਡੇ।
ਇੱਕ ਮੁੰਡਾ ਇੱਥੇ ਗਿਆ ਤੇ ਉਹ
ਕਹਿੰਦੇ ਮੁਲਾਜ਼ਮਾਂ ਨੇ ਦੇਖਿਆ ਮੁੰਡਿਆਂ ਨੂੰ ਕਹਿੰਦੇ।
ਨਹੀਂ ਨਹੀਂ, ਅਸੀਂ ਦੇਖਿਆ ਨਹੀਂ ਹੈਗਾ। ਇਹ ਇੱਕ ਮੋਟਰਸਾਈਕਲ ਤੇ ਗਿਆ, ਕਹਿੰਦੇ ਜੀ ਉਹ ਬੰਦਾ ਸੀਗਾ।
ਅੱਛਾ
ਤੇ ਅਸੀਂ ਉਹਨੂੰ ਕਿਹਾ ਵੀ ਆਹ ਉਹ ਬੰਦਾ? ਕਹਿੰਦਾ ਹਾਂਜੀ ਉਹ ਬੰਦਾ ਸੀਗਾ, ਕਿ ਕਿਹੜਾ ਮੁੜ ਕੇ ਵੀ ਦੇਖ ਦੇਖਣ ਆਇਆ।
ਸਰ, ਪਿੱਛੇ ਗਏ ਤੁਸੀਂ ਉਸ ਬੰਦੇ ਦੇ? ਬੜਕ ਦੀ ਆਵਾਜ਼ ਆਈ ਤੁਹਾਨੂੰ ਕੋਈ ਬੜਕ ਦੀ?
ਉਹ ਕਹਿੰਦੇ ਗਾਲ ਕੱਢੀ ਸਾਹਮਣੇ, ਪੁਲਿਸ ਦੇ ਸਾਹਮਣੇ ਕੱਢੀ ਗਾਲ।
ਸਾਨੂੰ ਤਾਂ ਨਹੀਂ ਆਵਾਜ਼ ਆਈ।
ਕਿੰਨੀ ਕੁ ਦੇਰ ਦੀ ਗੱਲ ਹੈ ਜੀ
ਇਹ ਭਾਜੀ? ਸਾਨੂੰ ਤਾਂ ਕੰਪਲੇਂਟ ਆਈ ਆਈ ਆਏ ਨੂੰ ਦਸ ਮਿੰਟ ਹੋਏ ਆ।
ਸਰ, ਕੰਪਲੇਂਟ
ਤੇ ਸੂਚਨਾ ਕੀ ਮਿਲੀ ਤੁਹਾਨੂੰ, ਕੰਪਲੇਂਟ ਕੀ ਆਈ ਹੈ?
ਮਿਲੀ ਕਿ ਇੱਕ ਗੱਡੀ ਤੋੜੀ ਆ ਕੋਈ।
ਕਾਰਨ ਕੀ ਹੈ ਝਗੜੇ ਦਾ?
ਸਰ, ਕਿਹੜੀ ਜਗ੍ਹਾ ਤੇ?
ਕਾਰਨ ਝਗੜੇ ਦਾ ਇਹਨਾਂ ਦਾ ਪਹਿਲਾਂ ਦਾ ਸੀ ਕਹਿੰਦੇ ਕੋਈ ਕਾਰਨ।
ਹੂੰ
ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ?
ਹਾਂਜੀ, ਕੋਈ ਪੁਰਾਣੀ ਸੇ ਕਹਿੰਦੇ ਵੀ ਪੁਰਾਣੀ ਸਾਡੇ ਰੰਜਿਸ਼ ਆ ਕੋਈ।
ਪੁਰਾਣੀ ਰੰਜਿਸ਼ ਹੈ ਕੋਈ ਇਹਨਾਂ ਦੀ ਚੱਲਦੀ ਪਈ?
ਇਹ ਏਰੀਆ ਕਿਹੜਾ ਪੈਂਦਾ ਜੀ?
ਇਹ ਟਾਂਡਾ ਰੋਡ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਬਿਲਕੁਲ ਟਾਂਡਾ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਕਿ ਕਾਰ ਦੇ ਸ਼ੀਸ਼ੇ ਜਿਹੜੇ ਤੋੜੇ ਗਏ ਆ, ਸੋ ਕਾਫੀ ਵੱਡੇ ਆਰੋਪ ਹੈ ਜਿਨ੍ਹਾਂ ਦੀ ਕਾਰ ਜਿਹੜੇ ਦੇ ਸ਼ੀਸ਼ੇ ਤੋੜੇ ਗਏ, ਕਾਫੀ ਵੱਡੇ ਆਰੋਪ ਜਿਹੜਾ ਕਿ ਆਪਣੇ ਪਿੱਛੇ ਗਵਾਂਢੀਆਂ ਦੇ ਉੱਪਰ ਲਗਾ ਲਏ, ਲੇਕਿਨ ਸਾਡਾ ਚੈਨਲ ਕਿਸੇ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ, ਇਹ ਇਹਨਾਂ ਦੇ ਆਪਣੇ ਨਿੱਜੀ ਆਰੋਪ ਹੈ। ਜੇ ਉਹ ਵੀ ਸਾਡਾ ਚੈਨਲ ਦੇਖਦੇ ਹੋਣ ਤੇ ਜਿਹੜਾ ਕਿ ਆਪਣਾ ਪੱਖ ਹੈ ਜਿਨ੍ਹਾਂ ਦੇ ਉੱਪਰ ਇਹ ਆਰੋਪ ਲਗਾ ਰਹੇ ਹੋ, ਆਪਣਾ ਪੱਖ ਸਾਡੇ ਚੈਨਲ ਰਾਹੀਂ ਅ, ਰੱਖ ਸਕਦੇ। ਸੋ ਆਪਾਂ ਉਹਨਾਂ ਪੱਖ ਵੀ ਜਿਹੜਾ ਜ਼ਰੂਰ ਅ, ਜਨਤਕ ਕਰਾਂਗੇ, ਦੱਸਾਂਗੇ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਮੁਲਾਜ਼ਮ ਆਏ ਸੀ, ਉਹਨਾਂ ਸਾਹਮਣੇ ਬੜਕਾ ਮਾਰ ਕੇ ਗਏ ਆ।
ਉਹ ਦੁਕਾਨ ਤੇ ਰੁਕ ਕੇ ਗਏ, ਉੱਥੇ ਬੜਕਾ ਮਾਰ ਕੇ ਗਏ, ਉੱਚੀ ਉੱਚੀ ਰੋਲਾ ਪਿਆ।
ਹੂੰ
ਸਾਹਮਣੇ ਘਰ ਚੋਂ ਵੀ ਮੇਰੇ ਘਰ ਆਏ ਉਹ ਦੱਸਣ ਵਾਸਤੇ ਕਿ ਇੱਧਰ ਦਾ ਮੁੰਡਿਆਂ ਦੀ ਆਵਾਜ਼ਾਂ ਆਈਆਂ।
ਹੂੰ
ਤੇ ਗੱਡੀ ਇਹ ਮੇਰੀ ਹੈ ਜੀ।
ਗੱਡੀ ਕਿਹਦੀ ਹੈ ਭਾਜੀ?
ਹੂੰ ਕੋਈ ਆਇਆ ਸੀਸੀਟੀਵੀ ਦੇ ਸਾਹਮਣੇ ਆਇਆ ਕੋਈ?
ਕੀ ਗੱਲ ਹੈ?
ਸੋ ਬਿਲਕੁਲ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਕਾਰ ਤੇ ਸ਼ੀਸ਼ੇ ਆ ਜਿਹੜੇ ਕਿ ਅ, ਤੋੜੇ ਗਏ ਨੇ। ਸੋ ਇਹਨਾਂ ਦਾ ਕਹਿਣਾ ਕਿ ਹੱਥ ਦੇ ਨਾਲ ਹੀ ਜਿਹੜੇ ਦੋ ਲੜਕੇ ਆਏ ਸੀਗੇ, ਸੋ ਹੱਥ ਮਾਰ ਕੇ ਜਿਹੜੇ ਕੀ ਹੈ ਸ਼ੀਸ਼ੇ ਜਿਹੜੇ ਕਿ ਕਾਰ ਦੇ ਤੋੜੇ ਨੇ।
ਅੱਛਾ, ਅੱਛਾ, ਕੋਈ ਹਥਿਆਰ ਨਹੀਂ, ਹੱਥ ਹੱਥਾਂ ਮੁੱਕਿਆਂ ਨਾਲ?
ਹੱਥਾਂ ਨਾਲ ਭਰ ਕੇ ਗਏ। ਬਾਕੀ ਮੈਂ ਕੁਛ ਨਹੀਂ ਦੇਖਿਆ ਕਿ ਹਲੇ ਹਥਿਆਰ ਸੀਗਾ ਕੀ ਸੀਗਾ। ਹੱਥਾਂ ਨਾਲ ਭੰਨ ਕੇ ਗਏ ਵਿੱਚ, ਉੱਥੇ ਉਹਨਾਂ ਦਾ ਬਲੱਡ ਡਿੱਗਾ, ਉਹ ਦੁਕਾਨ ਤੇ ਵੀ ਬਲੱਡ ਲੱਗਾ ਉਹਨਾਂ ਦਾ। ਉਹਦਾ
ਤੇ ਜਿਹੜਾ ਬਾਅਦ ਚ ਮੁੰਡਾ ਆਇਆ ਉਹ ਕੌਣ ਸੀ ਭਾਜੀ? ਫੇਰ ਕਹਿੰਦੇ ਜਿਹੜਾ ਬਾਅਦ ਚ ਇੱਕ ਮੁੰਡਾ, ਕਹਿੰਦੇ ਤੁਸੀਂ ਕਿਹਾ ਕਿ ਉਹੀ ਮੁੰਡਾ ਵਾ।
ਉਹ ਪਿੱਛੇ ਮਾਲਕ ਹੈਗਾ, ਉਹਦਾ ਨਾਂ ਹਰਜਿੰਦਰ ਸੈਣੀ ਤੇ ਉਹਦਾ ਬਾਪ ਹੈਗਾ ਜਿੰਦਰ ਸੈਣੀ।
ਹੂੰ ਹੂੰ
ਉਹ ਉਹਨਾਂ ਦੇ ਉਹ ਜਗ੍ਹਾ ਕਹਿੰਦਾ ਯਾ ਭੈਣ ਚ ਕਹਿੰਦਾ ਤੈਨੂੰ
ਦੇਖੋ, ਹੁਣ ਇਹ ਸਵਾਲ ਹੈ, ਤੁਸੀਂ ਪਹਿਲੇ ਕਿਹਾ ਕਿ ਪੁੱਛਦੇ ਹੋ ਕਿ ਉਹ ਬ- ਕੋਈ ਬੋਲਿਆ ਨਹੀਂ।
ਮੂੰਹ ਤੋਂ ਸਿਰਫ ਆਵਾਜ਼ ਬੰਦ ਕਰਕੇ ਮੂੰਹ ਤੋਂ ਮੈਨੂੰ ਗਾਲ ਕੱਢ ਕੇ ਗਿਆ ਇੱਥੇ ਪੁਲਿਸ ਦੇ ਸਾਹਮਣੇ। ਮੈਂ ਦੱਸਿਆ ਵੀ ਆ, ਉੱਥੋਂ ਮੁੜ ਕੇ ਗਿਆ। ਮੈਂ ਕਿਹਾ ਉਹ ਦੇਖੋ ਫੈਕਟਰੀ ਵਾਲਾ ਮਾਲਕ, ਮੈਂ ਕਿਹਾ ਇੱਥੋਂ ਹੁਣੇ ਗਿਆ ਉਹ।
ਅੱਛਾ, ਤੁਸੀਂ ਕਿਹਾ ਉਹਨਾਂ ਨੂੰ?
ਉਹ ਪੁਲਿਸ ਕਹਿੰਦੇ ਹਾਂਜੀ, ਕਹਿੰਦੇ ਮੈਂ ਦੇਖ ਲਿਆ ਜੀ, ਕਹਿੰਦੇ ਉਹੀ ਆ।
ਤੁਹਾਡੀ ਗੱਡੀ ਤੋੜੀ, ਕਾਰਨ ਕੀ ਸੀ?
ਕਾਰਨ ਪਿ- ਪਿੱਛੇ ਮੇਰਾ ਜੀ ਪੁਰਾਣੀ ਕੋਈ ਰੰਜਿਸ਼ ਨਹੀਂ, ਮੇਰੇ ਪਿੱਛੇ ਫੈਕਟਰੀ ਲੱਗਦੀ, ਦਸ ਸਾਲਾਂ ਤੋਂ ਮੈਂ ਪਰੇਸ਼ਾਨ ਆ, ਪੋਲੂਸ਼ਨ ਅੰਦਰ ਤੇਜ਼ਾਬ ਬਾਲਦੇ ਆ।
ਪੁਰਾਣੀ ਰੰਜਿਸ਼ ਵਗੈਰਾ ਕੋਈ ਤੁਹਾਡੇ ਨਾਲ?
ਸੋ ਬਿਲਕੁਲ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਸੀ ਕਿ ਪੁਰਾਣੀ ਰੰਜਿਸ਼ ਕਰਕੇ ਜਿਹੜਾ ਸਾਰਾ ਹਮਲਾ ਹੋਇਆ ਸੀਗਾ। ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅ, ਸਾਰੇ ਮਾਮਲੇ ਦਾ ਫਿਲਹਾਲ ਇਹ ਪਤਾ ਚੱਲ ਰਿਹਾ ਕਿ ਦੂਜੀ ਪੱਖ ਦੇ ਉੱਪਰ ਜਿਹੜਾ ਕਿ ਆਰੋਪ ਲਗਾ ਰਹੇ ਕਿ ਉਹਨਾਂ ਵੱਲੋਂ ਇਹ ਸ਼ੀਸ਼ੇ ਤੋੜੇ ਗਏ ਆ। ਸੋ ਜਿਹੜੇ ਪਿੱਛੇ ਫੈਕਟਰੀ ਆ, ਸੋ ਜੇ ਉਹ ਵੀ ਆਪਣਾ ਪੱਖ ਰੱਖਣਾ ਚਾਹੁੰਦੇ, ਸਾਡਾ ਚੈਨਲ ਆਪਣਾ ਪੱਖ ਰੱਖ ਸਕਦਾ, ਕਿਉਂਕਿ ਜਿਹੜੇ ਆਰੋਪ ਲਗਾ ਰਿਹਾ ਉਹ ਇਹਨਾਂ ਦੇ ਆਪਣੇ ਨਿੱਜੀ ਆਰੋਪ ਹੈ। ਸੋ ਜੇ ਉਹ ਵੀ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ, ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ, ਪੀਸੀਆਰ ਟੀਮ ਵੀ ਪਹੁੰਚ ਚੁੱਕੀ ਹੋਈ ਹੈ। ਸੋ ਬਿਲਕੁਲ ਟਾਂਡਾ ਰੋਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਸੀ। ਸੋ ਇਹਨੇ ਤਸਵੀਰਾਂ ਨਾਲ ਤੁਹਾਡੇ ਤੋਂ ਇੰਨੇ ਜ਼ਿਆਦਾ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਨੂੰ ਦੁਬਾਰਾ ਫੇਰ ਰੂਬਰੂ ਹੋਵਾਂਗੇ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।